ਸਰ, 15, 16, 17 ਤਰੀਕ ਨੂੰ ਜਿਹੜਾ ਵਿਸਾਖੀ ਦੇ ਸੰਬੰਧ ਵਿੱਚ ਪ੍ਰੋਗਰਾਮ ਤੁਸੀਂ ਉਲੀਕਿਆ ਹੈ, ਕਾਨਫਰੰਸ, ਉਹਦੇ ਬਾਰੇ ਤੁਸੀਂ ਸਰ ਜਾਣਕਾਰੀ ਦਿਓ ਜੀ।
ਆਪ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਗੁਰੂ ਗੋਬਿੰਦ ਸਿੰਘ ਚੇਅਰ, ਧਰਮ ਅਧਿਐਨ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਇੱਕ World Sikh Conference ਕਰਾਈ ਜਾ ਰਹੀ ਹੈ, ਜਿਸ ਦਾ ਵਿਸ਼ਾ ਹੈ Current trends in Sikh Study। ਇਹ ਕਾਨਫਰੰਸ 3 ਦਿਨਾਂ ਦੀ ਹੈ, ਜਿਹਦੇ ਵਿੱਚ 15 ਨੂੰ ਉਦਘਾਟਨੀ ਸੈਸ਼ਨ ਹੋਏਗਾ, 16 ਅਤੇ 17 ਨੂੰ। ਕਾਨਫਰੰਸ ਦੇ ਵਿੱਚ ਕੁੱਲ 8 ਟੈਕਨੀਕਲ ਸੈਸ਼ਨ ਹੋਣਗੇ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਅਸੀਂ ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਜਿਹੜੇ ਸਿੱਖ ਅਧਿਐਨ ਦੇ ਨਾਲ ਜੁੜੇ ਹੋਏ ਵਰਲਡ ਲੈਵਲ ਦੇ ਮਸਲੇ ਨੇ, ਵਿਸ਼ਵ ਪੱਧਰ ਦੇ ਮਸਲਿਆਂ ਨੂੰ ਵਿਚਾਰਿਆ ਜਾਏਗਾ ਕਿ ਮੌਜੂਦਾ ਸਮੇਂ ਦੇ ਵਿੱਚ ਸਿੱਖ ਅਧਿਐਨ ਦੇ ਵਿੱਚ ਕਿੱਦਾਂ ਦੇ ਖੋਜ ਕਾਰਜ ਹੋ ਰਹੇ ਨੇ। ਤਕਰੀਬਨ 25 ਰਿਸਰਚ ਪੇਪਰ ਸਾਡੇ ਕੋਲੇ ਪਹੁੰਚ ਚੁੱਕੇ ਨੇ। ਇਸ ਤੋਂ ਇਲਾਵਾ ਅਸੀਂ ਕੁਝ ਵਿਸ਼ੇਸ਼ ਪੈਨਲ ਡਿਸਕਸ਼ਨ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਕਾਫੀ ਦਿਲਚਸਪ ਹੋਏਗੀ, ਜਿਹੜੀ ਕਿ ਪ੍ਰਮੁੱਖ ਕਥਾਵਾਚਕ ਨੇ ਵੱਖ-ਵੱਖ ਧਿਰਾਂ ਦੇ ਨਾਲ ਜੁੜੇ ਹੋਏ ਜਾਂ ਵੱਖ-ਵੱਖ ਸੰਪਰਦਾਵਾਂ ਦੇ ਜਿਹੜੇ ਕਥਾਵਾਚਕ ਨੇ, ਉਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਦੇਵਾਂਗੇ ਇੱਥੇ ਇਸ ਕਾਨਫਰੰਸ ਦੇ ਵਿੱਚ, ਤਾਂ ਕਿ ਗੁਰਬਾਣੀ ਕਥਾ ਦੇ ਬਾਰੇ ਕਿ ਕਿਹੜੇ ਮਸਲੇ ਨੇ ਜਿਹੜੇ ਸੰਗਤ ਦੇ ਵਿੱਚ ਲੈ ਕੇ ਜਾਣੇ ਚਾਹੀਦੇ ਨੇ ਜਾਂ ਕਿਹੜੇ ਮਸਲੇ ਨੇ ਜਿਹੜੇ ਸੋਸ਼ਲ ਮੀਡੀਆ ਦੇ ਵਿੱਚ ਵਿਚਾਰੇ ਜਾਣੇ ਚਾਹੀਦੇ ਨੇ ਤੇ ਕਥਾਵਾਚਕਾਂ ਦੇ ਵਿੱਚ ਆਪਸੀ ਸਾਂਝ ਕਿਵੇਂ ਬਣੇ। ਜਿਵੇਂ ਕਿ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਕਥਾਵਾਚਕ ਇੱਕ ਦੂਸਰੇ ਦੀ ਨੁਕਤਾਚੀਨੀ ਕਰਦੇ ਨੇ, ਪਰੰਤੂ ਇੱਕ ਗੁਰਮਤਿ ਸਿਧਾਂਤ ਦੇ ਮੁਤਾਬਕ ਜਿਹੜੀ ਗੁਰਮਤਿ ਵਿਆਖਿਆ ਉਹ ਕਿੱਦਾਂ ਦੀ ਹੋਵੇ, ਇੱਕ ਪੈਨਲ ਡਿਸਕਸ਼ਨ ਇਹਦੇ ਨਾਲ ਸੰਬੰਧਿਤ ਹੋਏਗੀ। ਦੂਸਰੀ ਪੈਨਲ ਡਿਸਕਸ਼ਨ ਹੋਏਗੀ ਗੁਰਬਾਣੀ ਦੇ ਟੀਕਿਆਂ ਦੀ, ਕਿ ਟੀਕਾ ਕਿੱਦਾਂ ਦਾ ਹੋਣਾ ਚਾਹੀਦਾ। ਜਿਹੜੇ ਅੱਜ ਕੱਲ੍ਹ ਨਵੇਂ ਟੀਕੇ ਕਰ ਰਹੇ ਨੇ ਕੁਝ ਵਿਦਵਾਨ, ਜਿਨ੍ਹਾਂ ਦੇ ਵਿੱਚੋਂ ਪ੍ਰੋਫੈਸਰ ਮੋਹਨ ਸਿੰਘ ਤੇ ਡਾਕਟਰ ਬਲਦੇਵ ਸਿੰਘ ਚੀਮਾ ਤੇ ਡਾਕਟਰ ਗੁਰਮੇਲ ਸਿੰਘ ਟੀਕਾਕਾਰੀ ਨਾਲ ਸੰਬੰਧਿਤ ਜਿੱਥੇ ਆਪਣੇ ਵਿਸ਼ੇਸ਼ਕ ਤੌਰ ਤੇ ਆਪਣੇ ਵਿਚਾਰ ਰੱਖਣਗੇ, ਉੱਥੇ ਵੱਖ-ਵੱਖ ਜਿਹੜੇ ਸਕਾਲਰ ਨੇ, ਜਿਹੜੇ ਗੁਰਬਾਣੀ ਟੀਕਾਕਾਰੀ ਦਾ ਜਿਨ੍ਹਾਂ ਨੇ ਅਧਿਐਨ ਕੀਤਾ, ਉਹ ਆਪਣੇ ਖੋਜ ਪੱਤਰ ਪੜ੍ਹਨਗੇ। ਇੱਕ ਹੋਏਗਾ ਸਾਡਾ ਜਿਹੜੀਆਂ ਸਿੱਖ ਸੰਪਰਦਾਵਾਂ ਨੇ, ਮੁੱਖ ਤੌਰ ਤੇ ਆਪਾਂ ਗੱਲ ਕਰੀਏ ਜਿਵੇਂ ਉਦਾਸੀ ਸੰਪਰਦਾ, ਨਿਰਮਲਾ ਸੰਪਰਦਾ ਤੇ ਇਸੇ ਤਰ੍ਹਾਂ ਹੀ ਅੱਡਣਸ਼ਾਹੀ ਸੰਪਰਦਾ ਤੇ ਨਿਹੰਗ ਸਿੰਘਾਂ ਦੇ ਨਾਲ ਸੰਬੰਧਿਤ ਇੱਕ ਪੈਨਲ ਡਿਸਕਸ਼ਨ ਰੱਖੀ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਸੰਪਰਦਾਵਾਂ ਦੇ ਨਾਲ ਸੰਬੰਧਿਤ ਜਿਹੜੇ ਨੁਮਾਇੰਦੇ ਹੋਣਗੇ ਤੇ ਨਾਲ ਦੀ ਨਾਲ ਇਹਨਾਂ ਸੰਪਰਦਾਵਾਂ ਦੇ ਉੱਤੇ ਖੋਜ ਕਰਨ ਵਾਲੇ ਵਿਦਵਾਨ ਵੀ ਆਪਣੇ ਪੇਪਰ ਪੜ੍ਹਨਗੇ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਆਮ ਤੌਰ ਤੇ ਕੀ ਹੁੰਦਾ ਕਿ ਜਿਹੜੀ ਇੱਕ ਪਰੰਪਰਾਗਤ ਵਿਆਖਿਆ ਉਹ ਆਪਣੇ ਤੌਰ ਤੇ ਚੱਲ ਰਹੀ ਹੁੰਦੀ ਹੈ, ਪਰੰਤੂ ਯੂਨੀਵਰਸਿਟੀਆਂ ਦੇ ਵਿੱਚ ਵਿਦਵਾਨ ਆਪਣਾ ਕੰਮ ਕਰ ਰਹੇ ਹੁੰਦੇ ਨੇ। ਵਿਦਵਾਨਾਂ ਅਤੇ ਜਿਹੜੀ ਸਾਡੀ ਰਵਾਇਤੀ ਕਾਰਜ ਦੇ ਵਿੱਚ ਜਾਂ ਪਰੰਪਰਾਗਤ ਕੰਮ ਕਰ ਰਹੇ ਪ੍ਰਚਾਰਕਾਂ ਦੇ ਵਿੱਚ ਇੱਕ ਬ੍ਰਿਜ ਜਾਂ ਪੁਲ ਦਾ ਕੰਮ ਕਰੇਗੀ ਇਹ ਕਾਨਫਰੰਸ। ਇਸ ਕਾਨਫਰੰਸ ਦੇ ਵਿੱਚ ਅਸੀਂ ਜਿਹੜੇ ਸਾਡੇ ਧਰਮ ਅਧਿਐਨ ਦੇ ਵਿੱਚ ਜਾਂ ਧਰਮ ਦੇ ਵਿੱਚ ਕੰਮ ਕਰ ਰਹੇ, ਜਿਨ੍ਹਾਂ ਨੂੰ ਆਪਾਂ ਕਹੀਏ ਕਿ ਵਿਸ਼ੇਸ਼ਗ ਵੀ ਹੋਣਗੇ ਔਰ ਵੱਖ-ਵੱਖ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਕਾਰਜਸ਼ੀਲ ਵੱਖ-ਵੱਖ ਵਿਦਵਾਨ ਆਪੋ ਆਪਣਾ ਵਿਚਾਰ ਰੱਖਣਗੇ। ਇਸੇ ਤਰ੍ਹਾਂ ਇੱਕ ਹੋਰ ਜਿਹੜਾ ਵਿਸ਼ਾ ਹੈ ਇਸ ਕਾਨਫਰੰਸ ਦਾ, ਜਿਹੜਾ ਖਿੱਚ ਦਾ ਕੇਂਦਰ ਬਣੇਗਾ, ਕਿ ਉੱਚ ਸਿੱਖਿਆ ਦੇ ਵਿੱਚ ਖਾਸ ਕਰਕੇ ਸਕੂਲਾਂ ਤੋਂ ਉੱਪਰ ਜਿਹੜੇ ਕਾਲਜਾਂ ਦੇ ਵਿੱਚ ਅਤੇ ਯੂਨੀਵਰਸਿਟੀਆਂ ਦੇ ਵਿੱਚ ਸਿੱਖ ਅਧਿਐਨ ਅਤੇ ਧਰਮ ਅਧਿਐਨ ਦੇ ਅਧਿਆਪਨ ਦੇ ਨਾਲ ਜੁੜੇ ਹੋਏ ਕਿ ਇਹ ਵਿਸ਼ੇ ਨੂੰ ਵੱਖ-ਵੱਖ ਸਰਕਾਰੀ ਕਾਲਜਾਂ ਦੇ ਵਿੱਚ ਜਾਂ ਹੋਰਾਂ ਯੂਨੀਵਰਸਿਟੀਆਂ ਦੇ ਵਿੱਚ ਕਿਸ ਤਰ੍ਹਾਂ ਲਾਗੂ ਕਰਵਾਇਆ ਜਾਵੇ ਔਰ ਇਸ ਵਿਸ਼ੇ ਦੇ ਪੜ੍ਹਨ ਦੇ ਨਾਲ ਸਮਾਜ ਨੂੰ ਜਾਂ ਸਾਡੇ ਆਲੇ ਦੁਆਲੇ ਨੂੰ, ਸਾਡੇ ਭਾਈਚਾਰੇ ਨੂੰ ਕੀ ਲਾਭ ਹੋਏਗਾ, ਇਹਦੇ ਨਾਲ ਸੰਬੰਧਿਤ ਇੱਕ ਪੈਨਲ ਡਿਸਕਸ਼ਨ ਹੋਏਗਾ। ਅਖੀਰ ਦੇ ਵਿੱਚ 17 ਤਰੀਕ ਨੂੰ ਇੱਕ ਵਿਦਾਇਗੀ ਸੈਸ਼ਨ ਹੋਏਗਾ, ਜਿਸ ਦੇ ਵਿੱਚ ਕਾਨਫਰੰਸ ਦਾ ਪੂਰਾ ਨਿਚੋੜ ਜਿਹੜਾ ਪੇਸ਼ ਕੀਤਾ ਜਾਏਗਾ। ਇਸ ਕਾਨਫਰੰਸ ਦੇ ਵਿੱਚ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਉਹਨਾਂ ਵਿਦਵਾਨਾਂ ਨੂੰ ਜਾਂ ਉਹਨਾਂ ਪ੍ਰਚਾਰਕਾਂ ਨੂੰ ਜਿਹੜੇ ਗੁਰਮਤਿ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ ਔਰ ਜਿਹੜੇ ਵਿਦਵਾਨ ਸਿੱਖ ਅਧਿਐਨ ਦੇ ਵਿੱਚ ਖੋਜ ਕਰ ਰਹੇ ਨੇ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਧਰਮ ਅਧਿਐਨ ਵਿਭਾਗ ਦੇ ਵਿੱਚ ਕਾਰਜਸ਼ੀਲ ਗੁਰੂ ਗੋਬਿੰਦ ਸਿੰਘ ਚੇਅਰ ਵੱਲੋਂ ਇੱਕ ਖੁੱਲ੍ਹਾ ਸੱਦਾ ਹੈ ਕਿ ਉਹ ਇਸ ਕਾਨਫਰੰਸ ਦੇ ਵਿੱਚ ਆਉਣ, ਵੱਖ-ਵੱਖ ਵਿਦਵਾਨਾਂ ਦੇ ਵਿਚਾਰ ਸੁਣਨ ਅਤੇ ਅਸੀਂ ਇਸ ਤੋਂ ਇਲਾਵਾ ਜਿਹੜੇ ਡੈਲੀਗੇਟਸ ਨੇ ਉਹਨਾਂ ਨੂੰ ਵੀ ਚਰਚਾ ਦੇ ਵਿੱਚ ਜਿਹੜੇ ਸੰਗਤੀ, ਜਿੱਦਾਂ ਗੋਸ਼ਟ ਸਾਡੀ ਇੱਕ ਪਰੰਪਰਾ ਹੈ, ਗੁਰੂ ਨਾਨਕ ਪਾਤਸ਼ਾਹ ਨੇ ਸਿੱਧਾਂ ਦੇ ਨਾਲ ਗੋਸ਼ਟ ਕੀਤੀ ਸੀ ਤੇ ਗੋਸ਼ਟੀ ਦੀ ਉਸ ਪਰੰਪਰਾ ਨੂੰ ਬਰਕਰਾਰ ਰੱਖਦੇ ਹੋਏ ਹਰ ਇੱਕ ਵਿਦਵਾਨ ਨੂੰ, ਹਰ ਇੱਕ ਸਕਾਲਰ ਨੂੰ ਅਸੀਂ ਇੱਥੇ ਸਮਾਂ ਦੇਵਾਂਗੇ। ਇਹਦੇ ਵਿੱਚ ਨੌਜਵਾਨ ਸਕਾਲਰ ਵੀ ਹੋਣਗੇ ਤੇ ਬਜ਼ੁਰਗ ਜਿਹੜੇ ਕਿ ਆਪਣੀ ਸੇਵਾ ਤੋਂ ਸੇਵਾ ਮੁਕਤ ਹੋ ਚੁੱਕੇ ਨੇ ਪਰੰਤੂ ਸਿੱਖ ਅਧਿਐਨ ਦੇ ਵਿੱਚ ਕੰਮ ਕਰ ਰਹੇ ਨੇ, ਉਹ ਵੀ ਇਹਦੇ ਵਿੱਚ ਸ਼ਾਮਲ ਹੋਣਗੇ। ਤੇ ਇਸ ਕਾਨਫਰੰਸ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕਾਰਜਸ਼ੀਲ ਅਧਿਆਪਨ ਵਿਭਾਗ, ਜਿਸ ਤਰ੍ਹਾਂ ਡਿਪਾਰਟਮੈਂਟ ਆਫ ਰਿਲੀਜੀਅਸ ਸਟੱਡੀ, ਇਸ ਤੋਂ ਇਲਾਵਾ ਜਿਹੜੇ ਖੋਜ ਵਿਭਾਗ ਨੇ ਜਿਵੇਂ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਜਾਂ ਗੁਰੂ ਗ੍ਰੰਥ ਸਾਹਿਬ ਸਟੱਡੀ ਡਿਪਾਰਟਮੈਂਟ, ਇਸੇ ਤਰ੍ਹਾਂ ਡਿਸਟੈਂਸ ਐਜੂਕੇਸ਼ਨ ਦੇ ਵਿੱਚ ਜਿਹੜੇ ਸਾਡੇ ਅਧਿਆਪਕ ਕਾਰਜਸ਼ੀਲ ਨੇ, ਉਹ ਸਾਰੇ ਆਪਣੇ ਤੌਰ ਤੇ ਉੱਤੇ ਇਸ ਕਾਨਫਰੰਸ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਤੇ ਮੈਨੂੰ ਉਮੀਦ ਹੈ ਕਿ ਇਹ ਕਾਨਫਰੰਸ ਸਾਡੇ ਸਿੱਖ ਅਧਿਐਨ ਦੇ ਵਿੱਚ ਕੰਮ ਕਰ ਰਹੇ ਖੋਜਾਰਥੀਆਂ ਦੇ ਲਈ, ਵਿਦਵਾਨਾਂ ਦੇ ਲਈ ਕੁਝ ਨਵੇਂ ਮਸਲੇ ਲੈ ਕੇ ਆਏਗੀ, ਜਿਸ ਦੇ ਉੱਤੇ ਭਵਿੱਖ ਦੇ ਵਿੱਚ ਉਹ ਹੋਰ ਖੋਜ ਕਰਨਗੇ। ਤੇ ਇਹੀ ਬੇਨਤੀ ਹੈ ਇੱਕ ਵਾਰ ਫਿਰ ਕਿ ਤੁਸੀਂ ਆਓ, ਇਸ ਕਾਨਫਰੰਸ ਦਾ ਹਿੱਸਾ ਬਣੋ। ਤੁਹਾਡਾ ਸਭ ਦਾ ਇੱਥੇ ਸਵਾਗਤ ਹੋਏਗਾ। ਧੰਨਵਾਦ।